ਇਸ ਨੂੰ ਅਸੀਂ ਵਿਵਾਦਿਤ ਗੁਰਦੁਆਰਾ ਸਾਹਿਬ ਦੇ ਵਜੋਂ ਵੀ ਜਾਣਦੇ ਹਾਂ। ਕੁਝ ਸਮੇਂ ਪਹਿਲਾਂ ਇਹ ਗੁਰਦੁਆਰਾ ਸਾਹਿਬ ਬੜੇ ਵਿਵਾਦ ਦੇ ਵਿੱਚ ਰਿਹਾ, ਕਿਉਂਕਿ ਇਹ ਹੂਬਹੂ ਹਰਿਮੰਦਰ ਸਾਹਿਬ ਦੇ ਨਕਸ਼ੇ ਦੇ ਉੱਪਰ ਤਿਆਰ ਕੀਤਾ ਗਿਆ ਹੈ। ਇਸ ਕਾਰਨ ਸਿੱਖ ਸਮਾਜ ਵਿੱਚ ਭਾਰੀ ਵਿਰੋਧ ਤੇ ਵਿਵਾਦ ਪੈਦਾ ਹੋਇਆ। ਅਕਾਲ ਤਖਤ ਵੱਲੋਂ ਇਸ ਦੀ ਬਣਤਰ ਦੇ ਵਿੱਚ ਤਬਦੀਲੀਆਂ ਕਰਨ ਦੇ ਹੁਕਮ ਜਾਰੀ ਕੀਤੇ ਗਏ ਤਾਂ ਜੋ ਇਹ ਹਰਿਮੰਦਰ ਸਾਹਿਬ ਨਾਲੋਂ ਮਿਲਾਪ ਨਾ ਰੱਖੇ। ਹਾਲਾਂਕਿ ਕੀਤੀਆਂ ਤਬਦੀਲੀਆਂ ਬਾਰੇ ਅਜੇ ਵੀ ਵਿਵਾਦ ਚੱਲ ਰਿਹਾ। ਪ੍ਰਬੰਧਕ ਕਮੇਟੀ ਆਪਣੀ ਪਾਲਣਾ ਦਾ ਦਾਅਵਾ ਕਰਦੀ ਹੈ, ਪਰ ਜਾਂਚ ਕਮੇਟੀਆਂ ਨੇ ਜੋ ਉਹ ਉਲੰਘਣਾਵਾਂ ਦਰਜ ਕਰਦੇ ਰਹਿੰਦੇ ਹਨ ਕਿ ਅਜੇ ਵੀ ਇੱਥੇ ਉਲੰਘਣਾ ਹੁੰਦੀ ਹੈ। ਮਸਤੂਆਣਾ ਪੰਥ ਵੱਲੋਂ ਤਿਆਰ ਕੀਤਾ ਗਿਆ ਇਹ ਨਵਾਂ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਨਾਲ ਕਾਫੀ ਹੱਦ ਤੱਕ ਮਿਲਦਾ ਜੁਲਦਾ ਸੀ। ਇਸ ਨੂੰ ਸਿੱਖ ਧਰਮ ਦੇ ਸਭ ਤੋਂ ਪਵਿੱਤਰ ਸਥਾਨ ਦੀ ਨਕਲ ਤੇ ਅਪਮਾਨ ਮੰਨਿਆ ਗਿਆ। ਦੋ ਹਜ਼ਾਰ ਨੌਂ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਇਸ ਨਕਲ ਨੂੰ ਖਤਮ ਕਰਨ ਲਈ ਵੱਡੀਆਂ ਤਬਦੀਲੀਆਂ ਦੇ ਹੁਕਮ ਦਿੱਤੇ, ਜਿਨ੍ਹਾਂ ਵਿੱਚ ਕਿਹਾ ਗਿਆ ਕਿ ਸਰੋਵਰ ਨੂੰ ਭਰਨਾ ਪੈਣਾ ਅਤੇ ਪੁਲੀਆਂ ਪੁਲ ਨੂੰ ਹਟਾਉਣ ਵਰਗੇ ਕਈ ਹੁਕਮ ਸ਼ਾਮਲ ਸਨ। ਐਸ ਜੀ ਪੀ ਸੀ ਨੇ ਜਾਂਚ ਕੀਤੀ ਤੇ ਪਾਇਆ ਕਿ ਕਈ ਸਾਲ ਬੀਤ ਜਾਣ ਦੇ ਬਾਵਜੂਦ ਵੀ ਪ੍ਰਬੰਧਕ ਕਮੇਟੀ ਵੱਲੋਂ ਅਕਾਲ ਤਖਤ ਦੇ ਹੁਕਮਾਂ ਦੀ ਪੂਰੀ ਤਰ੍ਹਾਂ।